ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ ਦਾ ਟੌਪਿਕ ਹੈ ਸ਼ਬਦ ਬੋਧ। ਸ਼ਬਦ ਬੋਧ ਦੀ ਗੱਲ ਕਰਾਂਗੇ, ਸਾਰਥਕ ਸ਼ਬਦ ਕੀ ਹੁੰਦੇ ਨੇ, ਨਿਰਾਰਥਕ ਸ਼ਬਦ ਕੀ ਹੁੰਦੇ ਨੇ ਤੇ ਸ਼ਬਦ ਭੇਦ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਉਹਨਾਂ ਦੀ ਗੱਲ ਕਰਾਂਗੇ। ਫਿਰ ਆਪਾਂ ਅੱਗੇ ਟੌਪਿਕਾਂ ਦੇ ਵਿੱਚ ਅੱਗੇ ਅੱਗੇ ਚੱਲਦੇ ਰਵਾਂਗੇ, ਕਿਉਂਕਿ ਸਾਡਾ ਮਿਸ਼ਨ ਕੀ ਆ? ਪੰਜਾਬੀ ਗ੍ਰਾਮਰ ਨੂੰ ਕਵਰ ਕਰਨਾ। ਜੇਕਰ ਤੁਸੀਂ ਇਕੱਲਾ ਸ਼ਬਦ ਬੋਧ ਹੀ ਦੇਖਣ ਆਏ ਹੋ, ਤੁਸੀਂ ਅਜੇ ਬਾਕੀ ਗ੍ਰਾਮਰ ਨੂੰ ਪੜ੍ਹਨਾ, ਤਾਂ ਸਾਡੀ ਪਲੇਲਿਸਟ ਬਣੀ ਹੋਈ ਆ। ਪਲੇਲਿਸਟ ਦਾ ਲਿੰਕ ਡਿਸਕ੍ਰਿਪਸ਼ਨ 'ਚ ਆ। ਫੁੱਲ ਵੀਡੀਓ ਵੀ ਦੇਖ ਸਕਦੇ ਹੋ ਜਾਂ ਫਿਰ ਤੁਸੀਂ ਇੱਕ ਇੱਕ ਟੌਪਿਕ ਵਾਲੀ ਵੀਡੀਓ ਵੀ ਦੇਖ ਸਕਦੇ ਹੋ। ਅੱਜ ਦੀ ਵੀਡੀਓ ਦਾ ਟੌਪਿਕ ਹੈ ਸ਼ਬਦ ਬੋਧ। ਧੁਨੀਆਂ, ਲਗਾ ਜਾਂ ਲਗਾਖਰਾਂ ਦੇ ਸੁਮੇਲ ਤੋਂ ਸ਼ਬਦ ਬਣਦਾ ਹੈ, ਜਿਵੇਂ ਕਿ ਕੱਕਾ, ਲੱਲਾ, ਮੰਮਾ, ਤੇ ਮੇਲ ਤੋਂ ਕਲਮ ਬਣਦਾ ਹੈ। ਅੱਖਰਾਂ ਦੇ ਉਸ ਇਕੱਠ ਨੂੰ ਸ਼ਬਦ ਕਹਿੰਦੇ ਹਨ ਜਿਸ ਰਾਹੀਂ ਕਿਸੇ ਮਨੁੱਖ, ਵਸਤੂ ਜਾਂ ਭਾਵ ਦਾ ਅਰਥ ਪ੍ਰਗਟ ਹੋਵੇ। ਮੂਲ ਰੂਪ ਵਿੱਚ ਅਰਥ ਪੱਖੋਂ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ, ਸਾਰਥਕ ਤੇ ਨਿਰਾਰਥਕ। ਪਹਿਲਾਂ ਅਸੀਂ ਸ਼ਬਦ ਬਾਰੇ ਪੜ੍ਹ ਚੁੱਕੇ ਹਾਂ। ਸ਼ਬਦ ਕੀ ਹੁੰਦਾ? ਅੱਖਰਾਂ ਨੂੰ ਮਿਲ ਕੇ ਬਣਦਾ। ਧੁਨੀ, ਧੁਨੀਆਂ ਨੂੰ ਮਿਲ ਕੇ ਬਣਦਾ ਸ਼ਬਦ। ਧੁਨੀ ਕੀ ਆ? ਕੱਕਾ, ਲੱਲਾ, ਮੰਮਾ। ਜਾਂ ਅਸੀਂ ਇਹਨੂੰ ਅੱਖਰ ਕਵਾਂਗੇ, ਜਾਂ ਇਹਨੂੰ ਅਸੀਂ ਲਗਾਖਰ ਕਵਾਂਗੇ, ਜਾਂ ਅਸੀਂ ਇਹਨਾਂ ਨੂੰ ਧੁਨੀਆਂ ਕਵਾਂਗੇ। ਠੀਕ ਹੈ। ਕਲਮ ਬਣ ਗਿਆ, ਉਹ ਇਕੱਠਾ ਸ਼ਬਦ ਹੋ ਗਿਆ ਇੱਕ ਅੱਖਰਾਂ ਨੂੰ ਮਿਲ ਕੇ, ਤਾਂ ਸ਼ਬਦ ਬਣ ਗਿਆ। ਉਸ ਤੋਂ ਬਾਅਦ ਉਹਦਾ ਕੋਈ ਨਾ ਕੋਈ ਭਾਵ, ਉਹਦਾ ਕੋਈ ਅਰਥ ਨਿਕਲਦਾ, ਉਹ ਕੀ ਹੋ ਗਿਆ? ਸ਼ਬਦ ਅਰਥ, ਜਿਹਨੂੰ ਸ਼ਬਦ ਬੋਧ ਕਹਿੰਦੇ ਆ। ਦੋ ਪ੍ਰਕਾਰ ਦੇ ਹੁੰਦੇ ਨੇ, ਸਾਰਥਕ ਤੇ ਨਿਰਾਰਥਕ। ਸਾਰਥਕ ਕਿਹੜੇ ਹੁੰਦੇ ਨੇ? ਉਹ ਸ਼ਬਦ ਜਿਨ੍ਹਾਂ ਦਾ ਕੋਈ ਵੀ ਅਰਥ ਹੁੰਦਾ ਹੈ, ਜਿਵੇਂ ਕਿ ਮਨੁੱਖ, ਵਸਤੂ, ਕੰਮ ਵੱਲ ਸੰਕੇਤ ਕੀਤਾ ਹੁੰਦਾ ਹੈ। ਠੀਕ ਹੈ, ਮਨੁੱਖ ਹੁੰਦਾ ਵਾ, ਵਸਤੂ ਹੁੰਦਾ ਹੈ, ਕਿਸੇ ਕੰਮ ਵੱਲ ਸੰਕੇਤ ਹੁੰਦਾ, ਤਾਂ ਉਹ ਸ਼ਬਦ ਜਿਹੜੇ ਹੁੰਦੇ ਨੇ ਉਹ ਕੀ ਹੁੰਦੇ ਨੇ? ਸਾਰਥਕ ਸ਼ਬਦ, ਜਿਨ੍ਹਾਂ ਦਾ ਕੋਈ ਨਾ ਕੋਈ ਅਰਥ ਨਿਕਲਦਾ। ਪਾਣੀ, ਪਾਣੀ ਦਾ ਕੋਈ ਅਰਥ ਆ, ਧਾਣੀ ਦਾ ਕੋਈ ਅਰਥ ਨਹੀਂ। ਰੋਟੀ ਦਾ ਅਰਥ ਆ, ਰਾਟੀ ਦਾ ਕੋਈ ਅਰਥ ਨਹੀਂ। ਕੱਪੜਾ, ਕੁੱਪੜਾ, ਕੱਪੜੇ ਦਾ ਅਰਥ ਆ, ਕੁੱਪੜੇ ਦਾ ਕੋਈ ਅਰਥ ਨਹੀਂ। ਉਹ ਕੀ ਹੋ ਗਏ? ਨਿਰਾਰਥਕ ਸ਼ਬਦ। ਮੈਂ ਪਹਿਲੇ ਐਗਜ਼ਾਮਪਲ ਦੇਤੀ, ਪਰ ਹਜੇ ਆਪਾਂ ਪਰਿਭਾਸ਼ਾ ਪੜ੍ਹਨੀ ਹੈ। ਉਹ ਸ਼ਬਦ ਜਿਨ੍ਹਾਂ ਦਾ ਆਪਣਾ ਕੋਈ ਵੀ ਅਰਥ ਨਹੀਂ ਹੁੰਦਾ, ਪਰੰਤੂ ਸਾਰਥਕ ਸ਼ਬਦਾਂ ਦੇ ਨਾਲ ਆ ਕੇ ਉਹਨਾਂ ਦੇ ਅਰਥਾਂ ਵਿੱਚ ਵਿਸਥਾਰ ਕਰਦੇ ਹਨ, ਜਿਵੇਂ ਕਿ ਪਾਣੀ, ਧਾਣੀ, ਰੋਟੀ, ਰਾਟੀ, ਕੱਪੜਾ, ਕੁੱਪੜਾ ਆਦਿ। ਇੱਕ ਸ਼ਬਦ ਦਾ ਅਰਥ ਨਿਕਲ ਰਿਹਾ, ਦੂਜੇ ਦਾ ਨਹੀਂ ਨਿਕਲਿਆ। ਇੱਕ ਅਰਥ ਆ, ਇੱਕ ਅਰਥ ਸਾਰਥਕ ਸ਼ਬਦ ਹੈ, ਇੱਕ ਨਿਰਾਰਥਕ। ਇਸ ਵਿੱਚ ਰੋਟੀ, ਕੱਪੜਾ ਤੇ ਪਾਣੀ ਇਹ ਸਾਰਥਕ ਸ਼ਬਦ ਨੇ, ਬਾਕੀ ਨਿਰਾਰਥਕ ਨੇ। ਨਿਰਾਰਥਕ ਸ਼ਬਦ ਆਮ ਬੋਲਚਾਲ ਦੇ ਭਾਸ਼ਾ ਦੇ ਸ਼ਬਦ ਹੁੰਦੇ ਨੇ, ਇਹਨਾਂ ਨੂੰ ਲਿਖਤੀ ਰੂਪ ਵਿੱਚ ਨਹੀਂ ਵਰਤਿਆ ਜਾਂਦਾ, ਇਹ ਵੀ ਧਿਆਨ ਰੱਖੋ। ਸ਼ਬਦ ਭੇਦ ਕਿੰਨੇ ਪ੍ਰਕਾਰ ਦੇ ਹੁੰਦੇ ਨੇ? 8 ਪ੍ਰਕਾਰ ਦੇ ਹੁੰਦੇ ਨੇ। ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। 8 ਪ੍ਰਕਾਰ ਦੇ ਹੁੰਦੇ ਨੇ।
ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਇੱਕ ਇੱਕ ਬਾਰੇ ਅਸੀਂ ਐਕਸਪਲੇਨ ਕਰਾਂਗੇ ਤੁਹਾਨੂੰ, ਨਾਮ ਬਾਰੇ, ਪੜਨਾਮ ਬਾਰੇ, ਵਿਸ਼ੇਸ਼ਣ ਬਾਰੇ, ਕਿਰਿਆ ਵਿਸ਼ੇਸ਼ਣ ਬਾਰੇ, ਸੰਬੰਧਕ ਬਾਰੇ, ਯੋਜਕ ਬਾਰੇ, ਵਿਸਮਿਕ ਬਾਰੇ, ਇਹਨਾਂ ਦੀਆਂ ਪਰਿਭਾਸ਼ਾਵਾਂ, ਇਹਨਾਂ ਦੇ ਅੱਗੇ ਕਿੰਨੀਆਂ ਕਿਸਮਾਂ ਨੇ, ਉਹਨਾਂ ਬਾਰੇ ਆਪਾਂ ਸਾਰਾ ਕੁਝ ਇਸ ਪੰਜਾਬੀ ਦੇ ਟੌਪਿਕਸ ਦੇ ਵਿੱਚ ਕਰਨਾ ਵਾ। ਤਾਂ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਆ ਰਹੇ ਨੇ, ਸਬਸਕ੍ਰਾਈਬ ਕਰ ਲਓ, ਕਮੈਂਟ ਕਰ ਦਿਓ ਅਸੀਂ ਸ਼ਬਦ ਬੋਧ ਕੀਤਾ। ਮਿਲਦਾ ਨਵੀਂ ਵੀਡੀਓ 'ਚ, ਧੰਨਵਾਦ। ਵੀਡੀਓ ਨੂੰ ਸ਼ੇਅਰ ਵੀ ਕਰਿਓ।